ਥਾਣਾ ਖਾਲੜਾ ਦੀ ਪੁਲਿਸ ਵੱਲੋਂ ਪਾਕਿਸਤਾਨ ਵਾਲੇ ਪਾਸਿਓਂ ਹੈਰੋਇਨ ਮੰਗਵਾਉਣ ਵਾਲੇ ਦੋ ਦੋਸ਼ੀਆਂ ਨੂੰ ਨੌਂ ਸੌ ਨੱਬੇ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ, ਇਸ ਸੰਬੰਧੀ ਕੀਤਾ ਮੁਕੱਦਮਾ ਦਰਜ। ਉਧਰ ਦੂਸਰੇ ਪਾਸੇ ਥਾਣਾ ਵਲਟੋਹਾ ਦੀ ਪੁਲਿਸ ਵੱਲੋਂ ਪਾਕਿਸਤਾਨ ਪਾਸੋਂ ਹੈਰੋਇਨ ਮੰਗਵਾਉਣ ਵਾਲੇ ਦੋ ਦੋਸ਼ੀਆਂ ਨੂੰ ਨੌਂ ਸੌ ਇਕਿਆਸੀ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਕੀਤਾ ਮੁਕੱਦਮਾ ਦਰਜ।
ਸਰ, ਜੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਪਰਪਸ ਸਰ?
ਇਹਦਾ ਜੀ ਕੱਲ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀਗੀ। ਜਿਹੜਾ ਐਸਐਚਓ ਖਾਲੜਾ ਹੈਗਾ, ਉਹਨੇ ਨਾਕਾ ਲਾਇਆ ਸੀਗਾ ਟ੍ਰੇਨ ਦੇ ਉੱਤੇ ਜੀ, ਜਿੱਥੇ ਯੂਬੀਸੀਬੀ ਬ੍ਰਿਜ ਜਿਹੜਾ ਹੈਗਾ, ਉੱਥੇ ਕਿਸੇ ਨੇ ਇਤਲਾਹ ਦਿੱਤੀ ਵੀ ਇੱਦਾਂ ਇੱਥੋਂ ਕੋਈ ਖੇਪ ਅ, ਚੱਕ ਕੇ ਲਿਜਾ ਰਹੇ ਆ ਔਰ ਪਹਿਲੇ ਵੀ ਲੈ ਕੇ ਗਏ ਆ ਸਮਾਨ, ਤਾਂ ਹੁਣ ਵੀ ਫਿਰ ਦੁਬਾਰਾ ਖੇਪ ਚੱਕਣ ਆਏ ਆ। ਤਾਂ ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਜਾ ਕੇ ਅ, ਚੱਲੇ ਵੀ ਰਸਤੇ 'ਚ, ਤੇ ਰਸਤੇ 'ਚ ਉਹਨਾਂ ਨੂੰ ਦੋ ਇੱਕ ਇੱਕ ਹੀਰੋ ਹੋਂਡਾ ਮੋਟਰਸਾਈਕਲ ਤੋਂ ਨੌਜਵਾਨ ਨਜ਼ਰ ਆਏ, ਜਿਹਨਾਂ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ, ਬਟ ਇਹਨਾਂ ਨੇ ਪਿੱਛਾ ਕਰਕੇ ਉੱਥੇ ਫੜ ਲਿਆ। ਫੜ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਅੱਜ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ। ਰਿਕਾਰਡਿੰਗ ਦੇ ਵਿੱਚ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਹੈਰੋਇਨ ਤਲਾਸ਼ੀ ਗਜ਼ਟਿਡ ਅਫਸਰ ਕੋਲ ਦੇਣੀ, ਉਹਨਾਂ ਨੂੰ ਬੁਲਾ ਲਿਆ ਗਿਆ ਮੌਕੇ 'ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ, ਇੱਕ ਕੋਲ ਚਾਰ ਸੌ ਚੁਰਾਨਵੇਂ ਗ੍ਰਾਮ ਤੇ ਇੱਕ ਕੋਲ ਚਾਰ ਸੌ ਛਿਆਨਵੇਂ ਗ੍ਰਾਮ, ਦੋ ਪੈਕੇਟ ਮਿਲੇ ਹੀਰੋਇਨ ਦੇ, ਜਿਹਦਾ ਕਿ ਉਹ ਯੈਲੋ ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ। ਇਸ ਕਰਕੇ ਉਹਦੇ ਤੋਂ ਏਅਰਕ੍ਰਾਫਟ ਐਕਟ ਵੀ ਲਾਇਆ ਸੀ ਮੁਕੱਦਮੇ 'ਤੇ ਕਿ ਉਹ ਜਿਵੇਂ ਤਾਜ਼ੇ ਹੀ ਉਹਨਾਂ ਨੇ ਚੱਕੇ ਹੋਣ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ, ਅਹ ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ, ਤੇ ਇਹਨਾਂ ਨੇ ਆਉਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਤੇ ਇਹਨਾਂ ਨੇ ਜਿਹੜਾ ਅਹ ਉੱਥੇ ਪਹਿਲੇ ਵੀ ਲੈ ਕੇ ਗਏ ਆ ਔਰ ਉਹ ਜਿਹੜਾ ਇਹਨਾਂ ਨੇ ਉੱਥੋਂ ਉੱਥੇ ਅਸਲੋ ਅਹ ਅਸਲੋ ਤਾੜ ਪਿੰਡ ਪੈਂਦਾ, ਉੱਥੇ ਇੱਕ ਟਾਹਲੀ ਵਾਲਾ ਵੀਰਾਨ ਜਿਹੀ ਜਗ੍ਹਾ ਹੈਗੀ ਆ, ਉੱਥੇ ਦਾ ਹੀ ਇਹ ਟਾਈਮ ਦਿੰਦੇ ਹੁੰਦੇ ਸੀ। ਤਾਂ ਉੱਥੇ ਜਿਹੜਾ ਐਸ ਐਚ ਓ ਵਲਟੋਹਾ ਨਾਲ ਗੱਲ ਕੀਤੀ ਐਸ ਐਚ ਓ ਖਾਲੜਾ ਨੇ, ਉੱਥੇ ਪਹੁੰਚਦੇ ਆ। ਉੱਥੇ ਅਹ, ਜਦੋਂ ਮੌਕੇ 'ਤੇ ਪਹੁੰਚਦੇ ਆ ਤਾਂ ਇਹ ਜਿਹੜੇ ਦੋ ਬਰੀਜ਼ਾ ਕਾਰ 'ਚ ਆ- ਆਉਂਦੇ ਆ ਉੱਥੋਂ, ਵਿਸ਼ਾਲ ਤੇ ਉਹ ਅਮਨਦੀਪ ਆ ਕੇ ਜਦੋਂ ਅਹ, ਪਹੁੰਚਦੇ, ਉੱਥੇ ਇਹਨਾਂ ਨੂੰ ਕਾਬੂ ਕਰ ਲਿੱਤਾ ਜਾਂਦਾ। ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ ਇੱਕ ਕਿੱਲੋ ਦੇ ਕਰੀਬ, ਪੰਜ ਸੌ ਕੁਛ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲ ਚਾਰ ਸੌ ਕੁਛ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੁੰਦੀ ਹੈ। ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਅ, ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ, ਇਹਨਾਂ ਦਾ ਲਿੰਕ ਕਰਾਇਆ ਸੀਗਾ ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਭੇਜ, ਉਹਨੇ ਬਾਹਰ ਰਹਿੰਦਾ ਯੂ ਐਸ ਏ, ਉਹਨੇ ਜੱਟ ਸੰਧੂ ਕੋਈ ਸਮਗਲਰ ਹੈਗਾ ਅਕ੍ਰੋਸ ਦਾ ਬਾਰਡਰ ਪਾਕਿਸਤਾਨ ਤੋਂ, ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ। ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ, ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ, ਔਰ ਇਹ ਜਿਹੜਾ ਵਿਸ਼ਾਲ ਤੇ ਅਮਨਦੀਪ ਹੈ, ਇਹ ਆ ਕੇ ਲੈ ਜਾਂਦੇ ਸੀ। ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ, ਇੱਕ ਡੇਢ ਕਿਲੋ ਦਾ ਕਮਿਸ਼ਨਰੇਟ ਅੰਮ੍ਰਿਤਸਰ 'ਚ ਦਰਜ ਹੈ ਤੇ ਇੱਕ ਗੋਲੀਆਂ ਦਾ ਪਰਚਾ ਪਹਿ ਦਰਜ ਹੈ। ਤੇ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ ਅੰਮ੍ਰਿਤਸਰ। ਤੇ ਇਹਨਾਂ ਨੂੰ ਜਿਹੜਾ ਹੈਗਾ ਪੰਡਲੀ ਜੋ ਵੀ ਫੀਸ ਹੁੰਦੀ, ਚਾਲੀ ਹਜ਼ਾਰ ਕਦੀ ਪੈਕਟ ਦਾ, ਕਦੀ ਲੱਖ ਰੁਪਈਆ, ਜਿਵੇਂ ਵੀ ਮਤਲਬ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸੀ।
ਸਰ, ਇਹ ਜਿਹੜੀ ਹੀਰੋਇਨ ਆਈ ਹੈ ਤੇ ਪਾਕਿਸਤਾਨ ਤੋਂ ਆਈ ਹੈ ਜੀ?
ਹਾਂ, ਬਿਲਕੁਲ ਜੀ, ਬਿਲਕੁਲ ਪਾਕਿਸਤਾਨ ਤੋਂ।
ਇਹ ਸਰ, ਜਿਸ ਤਰ੍ਹਾਂ ਕਿ ਦੱਸਣ ਦੇ ਕਿ ਅੰਮ੍ਰਿਤਸਰ ਦੇ ਤੇ ਜਿਹੜੇ ਤਰਨਤਾਰਨ ਦੇ ਮੁੰਡੇ ਕਿ ਸਾਰੇ ਅੰਮ੍ਰਿਤਸਰ ਦੇ ਜੀ?
ਨਹੀਂ, ਦੋ ਤਾਂ ਮੁੰਡੇ ਇੱਥੋਂ ਦੇ ਆ ਜੀ, ਇਹ ਮਤਲਬ ਇੱਕ ਜਿਹੜਾ ਹੈਗਾ ਜਿਹੜੇ ਵਰਿੰਦਰ ਤੇ ਮੁੰਡਾ ਹੈਗਾ, ਇੱਕ ਵਰਿੰਦਰ ਹੈ ਜੀ, ਇੱਕ ਹੈਗਾ ਗੁਰਜੰਟ। ਇਹ ਇੱਕ ਹੈਗਾ ਪਿੰਡ ਰਾਮੂਵਾਲ ਦਾ, ਇੱਕ ਹੈਗਾ ਜੀ ਭੂਆ ਭੂਰਾ ਕੋਨਾ ਦਾ। ਇਹ ਦੋਨੋਂ ਖੇਮਕਰਨ ਥਾਣੇ ਦੇ ਰਹਿਣ ਵਾਲੇ ਆ। ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਆ। ਇਹ ਇਹਨਾਂ ਦਾ ਜਿਹੜਾ ਹਰਭੇਜ ਨੇ ਫਰੀਵੇ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ, ਇਹਨਾਂ ਨੂੰ ਲੈ ਕੇ ਲਾਈਨ ਤੇ ਵੀ ਕਿਹੜਾ ਕੋਆਰਡੀਨੇਟ ਭੇਜਣੇ ਆ। ਜਦੋਂ ਇਹ ਕਨਸਾਈਨਮੈਂਟ ਇਹ ਰਿਸੀਵ ਕਰ ਲੈਂਦੇ ਸੀ, ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ, ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ, ਉਹਦੇ ਚਾਚੇ ਦੇ ਮੁੰਡੇ ਨੂੰ, ਵਿਸ਼ਾਲ ਨੂੰ ਤੇ ਅਮਨ ਨੂੰ, ਉਦੋਂ ਵੀ ਇਹ ਦੱਸ ਦਿੰਦੇ ਸੀ ਵੀ ਅਸੀਂ ਡਿਲੀਵਰ ਕਰਤੀ, ਉਹ ਕਨਫਰਮੇਸ਼ਨ ਉਹ ਵੀ ਚਲੀ ਜਾਂਦੀ ਸੀ।
ਸਰ, ਕੋਈ ਡਰੱਗ ਮਨੀ ਦੇ ਮਿਲੀ?
ਡਰੱਗ ਮਨੀ ਹਜੇ ਤੱਕ ਨਹੀਂ, ਕਿਉਂਕਿ ਉਹ ਪਹਿਲੇ ਇਹਨਾਂ ਤੋਂ ਲੈ ਕੇ ਗਏ ਸੀਗੇ ਕਿਲੋ, ਇਹ ਦੁਬਾਰਾ ਜਿਹੜੀ ਇਹਨਾਂ ਦੀ ਕਨਸਾਈਨਮੈਂਟ ਆਈ ਸੀ ਰਿਟਰੀਵ ਕੀਤੀ ਸੀ। ਔਰ ਬਾਕੀ ਹਜੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ, ਹੋ ਸਕਦਾ ਕਾਫੀ ਹੋਰ ਵੀ ਨਿਕਲੇ ਵੀ ਜਿਹੜੀ ਇਹਨਾਂ ਕੋਲ ਹੀਰੋਇਨ ਸੀ ਉਹ ਕਿਤੇ ਹੋਰ ਸਟਾਈ ਹੋਵੇ ਜਾਂ ਕੋਈ ਹੋਰ ਬੰਦੇ ਇਨਵੋਲਵ ਹੋਣ, ਉਹ ਅਸੀਂ ਡਿਟੇਲ ਇੰਟਰੋਗੇਸ਼ਨ ਕਰ ਰਹੇ ਹਾਂ।